ਤੇ ਹਾਂਜੀ, ਲਓ ਅੱਜ ਫਿਰ ਆਏ ਆ ਜੀ ਆਪਾਂ ਲਾਡੋਵਾਲ ਟੋਲ ਪਲਾਜ਼ੇ ਤੋਂ ਅੱਗੇ ਆ ਪੁਲ ਦੇ ਥੱਲੇ, ਤੇ ਇੱਧਰ ਹੈਗਾ ਜੀ ਖਾਲਸਾ ਢਾਬਾ, ਤੇ ਤੁਸੀਂ ਹੁਣ ਇਹਨਾਂ ਨੂੰ ਜਾਣ ਗਏ ਹੋਵੋਗੇ। ਤੇ ਅੱਜ ਅਸੀਂ ਬਾਈ ਹੁਣਾਂ ਕੋਲ ਦੁਬਾਰਾ ਆਏ ਆ ਕਿਉਂਕਿ ਇੱਕ ਦੋ ਪ੍ਰੋਬਲਮਾਂ ਸੀ। ਚਲੋ ਪ੍ਰੋਬਲਮਾਂ ਤਾਂ ਉਹਨਾਂ ਨੇ ਉਹ ਹੱਲ ਹੋ ਗਈਆਂ, ਹੱਲ ਕਰਵਾਤੀਆਂ ਆਪਾਂ। ਤੇ ਅੱਜ ਇੱਥੇ ਅਸੀਂ ਬਾਈ ਹੁਣਾਂ ਨੇ ਇੱਕ ਨਵੀਂ ਆਈਟਮ ਸ਼ੁਰੂ ਕੀਤੀ ਆ, ਉਹ ਕੀਤੀ ਹੈਗੀ ਆ ਮੱਕੀ ਦੀ ਰੋਟੀ ਦੀ ਮੱਖਣ ਪਾ ਕੇ ਚੂਰੀ। ਤੇ ਅੱਜ ਅਸੀਂ ਉਹ ਟੇਸਟ ਕਰਾਂਗੇ। ਪਹਿਲਾਂ ਇੱਥੇ ਬਾਈ ਹੁਣੀ ਆਇਆ ਪੈਕਿੰਗ ਕਰਾਉਣ। ਬਾਈ ਕੀ ਹਾਲ ਚਾਲ ਆ? ਬਾਈ ਕੀ ਨਾਮ?
ਸੁਖਚੈਨ ਕੁਮਾਰ।
ਸੁਖਚੈਨ।
ਸੁਖਚੈਨ।
ਬਾਈ ਜੀ ਅਹ, ਕਿੰਨੀ ਵਾਰੀ ਅਹ, ਕਿੰਨਵਾਂ ਗੇੜਾ ਤੁਹਾਡਾ ਇੱਥੇ?
ਦੂਜਾ ਤੀਜਾ ਹੈਗਾ।
ਦੂਜਾ ਤੀਜਾ। ਬਾਈ ਕਿਵੇਂ ਖਾਣਾ ਕਿਵੇਂ ਲੱਗਾ?
ਬਹੁਤ ਬਹੁਤ ਸਵਾਦ ਹੈ।
ਵਧੀਆ ਲੱਗਾ?
ਹਾਂਜੀ।
ਤੇ ਅੱਗੇ ਦੁਬਾਰਾ ਕੰਟੀਨਿਊ ਆਉਂਦੇ ਰਿਹਾ ਕਰਨ?
ਹਾਂਜੀ, ਆਉਂਦੇ ਆ, ਸਾਡੇ ਇੱਥੇ ਆਉਂਦੇ ਜਾਂਦੇ ਰਹਿੰਦੇ ਆ, ਇੱਥੇ ਲਾਗੇ ਹੀ ਆ ਪਲਾਂਟ ਜੀ। ਹਾਂਜੀ, ਆਉਂਦੇ ਜਾਂ ਹਾਂ, ਮਿਲ।
ਅੱਛਾ, ਤੇ ਕੀ ਕੰਮ ਕਰਦੇ ਤੁਸੀਂ? ਅੱਛਾ, ਮਿਲ 'ਚ ਕੰਮ ਕਰਦੇ ਹੋ।
ਹਾਂ, ਨਹੀਂ ਨਹੀਂ, ਮਿਲ ਰਹੇ।
ਅੱਛਾ, ਮਿਲਰ ਗੱਡੀ ਆ ਗਈ ਤੁਹਾਡੀ, ਟਰੱਕ ਡਰਾਈਵਰ ਹੋ ਬਾਈ ਹੁਣੀ।
ਗੱਡੀ। ਟਰੱਕ।
ਤੇ ਬਾਈ ਕਿਹੜਾ ਤੁਹਾਨੂੰ ਇੱਥੇ ਖਾਣਾ ਜ਼ਿਆਦਾ ਵਧੀਆ ਲੱਗਦਾ?
ਸਾਗ ਤੇ ਮੱਕੀ ਦੀ ਰੋਟੀ।
ਸਾਗ ਤੇ ਮੱਕੀ ਦੀ ਰੋਟੀ, ਕੀ ਬਾਤ ਹੈ। ਤੇ ਨੰਬਰ ਪੂਰੇ?
ਹਾਂਜੀ ਹਾਂਜੀ, ਪੂਰੇ ਐਨ ਘੈਂਟ।
ਵਾਹ ਜੀ ਵਾਹ। ਤੇ ਤੇ ਸੋ ਬਾਈ
ਨਾਲੇ ਘਿਓ ਘਿਆ ਪਾ ਕੇ ਦਿੰਦੇ ਆ ਫਸਟ ਕਲਾਸ।
ਕੀ ਬਾਤ ਹੈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਭੈਣ ਹੁਣਾਂ ਵਾਲੇ ਪਾਸੇ, ਤੇ ਇੱਕ ਬਾਈ ਹੁਣੀ ਹੋਰ ਨੇ, ਤੇ ਬਾਈ ਹੁਣੀ ਖਾਣਾ ਖਾ ਰਹੇ, ਉਹਨਾਂ ਕੋਲ ਵੀ ਚੱਲਦੇ ਆ ਕਰੀ, ਤੇ ਨਾਲ ਨਾਲ ਖਾਂਦੇ ਖਾਂਦੇ ਬਾਈ ਹੁਣਾਂ ਤੋਂ ਕੋਲ ਪੁੱਛਦੇ ਆ। ਬਾਈ ਜੀ ਕੀ ਹਾਲ ਚਾਲ, ਕਿਵੇਂ? ਪਹਿਲਾਂ ਤਾਂ ਦੱਸੋ ਕੀ ਨਾਂ ਕੀ ਤੁਹਾਡਾ?
ਮੇਰਾ ਰਾਜ ਅਰੋੜਾ ਜੀ। ਰਾਜ ਅਰੋੜਾ ਜੀ।
ਰਾਜ ਅਰੋੜਾ। ਅਰੋੜਾ ਸਾਹਿਬ, ਇੱਥੇ ਦਾ ਕੀ ਤੁਹਾਨੂੰ ਵਧੀਆ ਲੱਗਾ?
ਪਹਿਲਾਂ ਤਾਂ ਮੈਨੂੰ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰੂੰਗਾ ਕਿ ਤੁਸੀਂ ਇਹ ਫੈਮਿਲੀ ਨੂੰ ਪਹਿਲਾਂ ਤੁਸੀਂ ਰਿਪਰੈਜ਼ੈਂਟ ਕੀਤਾ।
ਓਹ thank you ਭਾਜੀ।
ਮੈਂ ਤੁਹਾਡੀ ਵੀਡੀਓ ਦੇਖ ਕੇ ਆਇਆ ਸੀ ਇੱਥੇ।
ਜੀ
ਜਿਵੇਂ ਤੁਸੀਂ ਵੀਡੀਓ ਦਿਖਾਈ ਵੀ ਬੈਸਟ ਫੂਡ ਹੈ, ਘਰ ਦਾ ਫੂਡ ਹੈ, ਪਲੱਸ ਪੰਜ ਬੱਚੇ ਆ ਇਹਨਾਂ ਦੀਆਂ ਤੇ ਕਿਵੇਂ ਪਾਲ ਰਹੇ ਨੇ, ਮਿਹਨਤ ਕਰ ਰਹੇ ਨੇ, ਅਹ ਸਿੰਘਣੀ ਜੀ ਆਪ ਵੀ ਲੱਗੇ ਹੋਏ ਨੇ।
ਜੀ ਹੂੰ ਹੂੰ
ਮੈਂ ਵੀਡੀਓ ਦੇਖ ਕੇ ਆਇਆ। ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ, Thank you ਭਾਜੀ, thank you
number ਦੋ ਸਰ, ਮੈਂ ਅੱਜ ਇਹਨਾਂ ਦਾ ਪਹਿਲੀ ਵਾਰ ਟਰਾਈ ਕੀਤਾ ਮੱਕੀ ਰੋਟੀ ਸਰੋਂ ਸਾਗ।
ਜੀ। ਜੀ
ਤੁਸੀਂ ਦੇਖੋ ਸਾਗ ਘੱਟ ਹੈ, ਘਿਓ ਜ਼ਿਆਦਾ ਹੈ।
ਕਿਉਂ ਜ਼ਿਆਦਾ?
ਮਤਲਬ ਮੈਂ ਇਹਨਾਂ ਕੋਲ ਸਾਗ ਪਾਉਂਗਾ, ਕੋਈ ਇੰਨਾ ਘਿਓ ਮੈਂ ਖਾਂਦਾ ਨਹੀਂ, ਬਟ ਮੈਨੂੰ ਵਧੀਆ ਲੱਗਿਆ ਇਹਨਾਂ ਦਾ ਜੋ ਵੀ ਆ। ਫਿਰ ਆਪਾਂ ਕਿਤੇ ਹੋਰ ਖਾਂਦੇ ਹਾਂ, ਉੱਥੇ ਹੁੰਦਾ ਹੈ ਵੀ ਤੁਸੀਂ ਦੋ ਚਪਾਤੀਆਂ ਹੀ ਦੇਣੀਆਂ, ਇਹਨਾਂ ਦੀ ਹੈ ਤੁਸੀਂ ਰੋਟੀ ਜਿੰਨੀ ਵਾਰ ਮਰਜ਼ੀ ਲਓ, ਦੋ ਖਾਓ, ਚਾਰ ਖਾਓ, ਛੇ ਖਾਓ।
ਹੂੰ ਜਿੰਨੀ ਵਾਰੀ ਮਰਜ਼ੀ ਲਓ। ਹੂੰ ਹੂੰ
ਮੈਨੂੰ ਵਧੀਆ ਲੱਗਿਆ ਜੀ। ਬਾਕੀ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਤੁਸੀਂ ਇੱਕ ਵਾਰ ਆਓ, ਟਰਾਈ ਕਰੋ।
ਜੀ
ਅਹ ਲਾਡੋਵਾਲ ਟੋਲ ਪਲਾਜ਼ਾ ਟੱਪਣ ਤੋਂ ਬਾਅਦ ਜਿਹੜਾ ਸੈਕਿੰਡ ਪੁਲ ਦੇ ਨੀਚੇ ਇਹਨਾਂ ਦਾ ਸਟਾਲ ਲੱਗਿਆ ਹੋਇਆ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰੋ।
ਹੂੰ ਸਟਾਲ ਲੱਗਿਆ ਹੋਇਆ, ਬਿਲਕੁਲ ਬਿਲਕੁਲ ਜੀ। Thank you so much ਭਾਜੀ, ਬਹੁਤ ਧੰਨਵਾਦ।
Thank thank you.
ਤੇ ਦੇਖ ਸਕਦੇ ਆ ਇੱਥੇ ਅਨਲਿਮਟਿਡ ਹੀ ਫੂਡ ਹੁੰਦਾ ਇੱਥੇ, ਜਦੋਂ ਮਰਜ਼ੀ ਜਿੰਨੀ ਵਾਰੀ ਮਰਜ਼ੀ ਤੁਸੀਂ ਰੀਫਿਲ ਕਰਾਓ, ਜਿੰਨੀ ਵਾਰੀ ਮਰਜ਼ੀ ਤੁਸੀਂ ਰੋਟੀ ਲੈ ਸਕਦੇ ਹੋ।
ਆਹੀ ਆਪਣਾ ਵਧੀਆ ਪਾਉਣਾ ਉਹਨਾਂ।
ਕੀ ਤੇ ਚਲੋ ਹੁਣ ਆਪਣੀ ਵਾਰੀ ਆ ਗਈ ਹੈ ਤੇ ਆਪਾਂ ਬਾਈ ਹੁਣਾਂ ਨੂੰ ਮਿਲੀਏ। ਬਾਈ ਕੀ ਹਾਲ ਚਾਲ?
ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ। ਅੱਛਾ, ਤੇ ਬਾਈ ਕਿਵੇਂ ਕੰਮ ਕਰ ਹੁਣ?
ਹੁਣ ਦਾਤੇ ਦੀ ਪੂਰੀ ਕਿਰਪਾ ਜੀ, ਸੰਗਤ ਦੇ ਸਹਾਰੇ ਆ ਰਹੇ, ਸੰਗਤ ਪੂਰੀ ਆ ਰਹੀ ਹੈ ਜੀ।
ਹੋ ਗਈ ਪੂਰੀ ਕਿਰਪਾ? ਅੱਛਾ, ਪਹਿਲਾਂ ਦੱਸ ਵੀ ਡੱਬੇ ਖਾਲੀ ਹੋਣ ਲੱਗ ਪਏ ਕਿ ਨਹੀਂ?
ਹਾਂਜੀ, ਕੱਲ੍ਹ ਸਮਾਪਤੀ ਸੀਗੀ ਜੀ।
ਸਮਾਪਤੀ ਆ ਪੂਰੀ?
ਹਾਂਜੀ, ਬਾਕੀ ਮਹਾਰਾਜ ਦੀ ਕਿਰਪਾ ਨਾਲ ਜੀ ਤੁਸੀਂ ਆਪ ਅੰਗ ਸੰਗ, ਕਿਉਂਕਿ ਸੱਚ ਆ ਸੱਚ ਹੀ, ਕੋਈ ਝੂਠ ਨਹੀਂ।
ਕੀ ਬਾਤ ਹੈ। ਹਾਂ,
ਤੁਸੀਂ ਆਪ ਕੱਲ੍ਹ ਆ ਕੇ ਦੇਖਿਓ ਜੀ, ਸਾਰਾ ਕੁਝ ਸਮਾਪਤ ਸੀਗਾ ਜੀ।
ਨਹੀਂ ਮੈਂ ਬਿਲਕੁਲ ਬਿਲਕੁਲ ਬਿਲਕੁਲ। ਤੇ ਬੱਚੇ ਕਿਵੇਂ ਆ?
ਬੱਚੇ ਠੀਕ ਹੈ ਜੀ, ਚੜ੍ਹਦੀ ਕਲਾ 'ਚ ਜੀ।
ਚੜ੍ਹਦੀ ਕਲਾ ਚ ਆ?
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਰੰਗ ਭਾਗ ਨਿਆਰੇ ਆਏ ਹੋਏ ਹੁਣ ਜੀ।
ਚਲੋ ਬਹੁਤ ਵਧੀਆ।
ਤੋਂ ਜੇ ਨਾ ਵੀਡੀਓ ਚੜ੍ਹਦੀ, ਸਾਨੂੰ ਜਿਵੇਂ ਸਮਾਨ ਜਾਂਦਾ ਸੀ ਉਵੇਂ ਜਾਣਾ ਪੈਣਾ ਸੀ, ਪਰ ਹੁਣ
ਹਾਂ, ਅੱਛਾ, ਇੱਕ ਚੀਜ਼ ਇੱਕ ਚੀਜ਼ ਦੀ ਮੈਂ ਬੇਨਤੀ ਕਰਨਾ ਚਾਹੁੰਦਾ, ਠੀਕ ਆ ਕੰਮ ਕਰ ਰਹੇ ਆ ਤੁਸੀਂ, ਕਿਸੇ ਨੂੰ ਕੰਮ ਤੇਰਾ ਚੰਗਾ ਲੱਗਦਾ ਹੋਣਾ, ਕਿਸੇ ਨੂੰ ਕੰਮ ਮਾੜਾ ਲੱਗਦਾ ਹੋਣਾ, ਪਰ ਆਪਾਂ ਕਦੀ ਵੀ ਕਿਸੇ ਨੂੰ ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ।
ਸੱਤ ਵਚਨ, ਸੱਤ ਵਚਨ,
ਆਪਣੇ ਵੱਲੋਂ ਆਪਾਂ ਕੁਛ ਨਹੀਂ ਬੋਲਣਾ, ਕਿਉਂਕਿ ਮੀਡੀਆ 'ਚ ਮੈਂ ਕਹਿ ਰਿਹਾ ਤੁਹਾਨੂੰ, ਠੀਕ ਹੈ ਜੀ।
ਸੱਤ ਵਚਨ ਜੀ,
ਆਪਾਂ ਪਿਆਰ ਨਾਲ ਗੱਲ ਕਰਨੀ ਆ, ਪਿਆਰ ਦੇ ਨਾਲ ਆਪਾਂ ਇੱਕ ਦੂਜੇ ਨਾਲ ਕਰਨਾ। ਜਿਹੜੇ ਤੁਹਾਡੇ ਆਪਣੇ ਗੁਆਂਢੀ ਵੀ ਤੁਹਾਡੇ ਨਾਲ ਕੰਮ ਕਰਦੇ ਨੇ ਨਾ, ਉਹਨਾਂ ਨਾਲ ਰਲ ਮਿਲ ਕੇ ਕੰਮ ਕਰਨਾ, ਠੀਕ ਹੈ ਬਾਈ ਜੀ।
ਸੱਤ ਵਚਨ,
ਜੋ ਵੀ ਹੋ ਗਿਆ ਛੱਡ ਦਿਓ, ਆਪਾਂ ਤਾਂ ਅੱਗੇ ਹੀ ਖਾਲਸਾ ਤਾਂ ਸਭ ਕੁਝ ਭੁਲਾ ਭੁਲਾ ਦਿੰਦਾ ਚੀਜ਼ਾਂ ਨੂੰ, ਚਾਹੇ ਜੋ ਮਰਜ਼ੀ ਹੋ ਜਾਏ, ਹੈਨਾ।
ਸੱਤ ਵਚਨ ਜੀ। ਅੱਜ ਤਾਂ ਜੀ ਸਾਰਾ ਕੁਝ ਭੁਲਾ ਤਾ ਸੀਗਾ, ਗੱਲ ਤਾਂ ਬੱਚਿਆਂ ਦੀ ਸੀਗੀ, ਦੋਨਾਂ ਦੀ, ਛੋਟਿਆਂ ਦੀ।
ਹਾਂ, ਨਹੀਂ ਬਸ ਛੱਡ ਦਿਓ, ਕੋਈ ਗੱਲ ਨਹੀਂ, ਛੱਡ ਦਿਓ ਸਾਰੀ ਚੀਜ਼ਾਂ ਨੂੰ ਤੇ ਬਸ ਨਾਲ ਰਲ ਮਿਲ ਕੇ ਕੰਮ ਕਰਨਾ, ਚਾਹੇ ਕੋਈ ਵੀ ਹੋਵੇ, ਠੀਕ ਹੈ।
ਹਾਂਜੀ, ਸੱਤ ਵਚਨ ਜੀ, ਸੱਤ ਵਚਨ,
ਉਹ ਵੀ ਆਪਣੇ ਨੇ, ਤੁਸੀਂ ਵੀ ਆਪਣੇ ਹੋ, ਠੀਕ ਹੈ। ਇਸ ਕਰਕੇ ਆਪਾਂ ਇੱਥੇ ਕੋਈ ਵੱਡਾ ਹੋਰ ਆਪਾਂ ਨਵਾਂ ਵਿਵਾਦ ਨਹੀਂ ਕਰਨਾ, ਆਪਾਂ ਇੱਕ ਸਗੋਂ ਇੱਕ ਭਾਈਚਾਰਕ ਸਾਂਝ ਵਧਾਉਣੀ ਆ, ਠੀਕ ਹੈ ਬਾਈ ਜੀ।
ਸੱਤ ਵਚਨ ਜੀ, ਸੱਤ ਵਚਨ ਜੀ।
ਸਗੋਂ ਤੁਸੀਂ ਹੁਣ ਰਲ ਮਿਲ ਕੇ ਕੰਮ ਕਰਨਾ, ਕੋਈ ਚੀਜ਼ ਦਾ ਕੱਲ੍ਹ ਮੈਨੂੰ ਹੋਵੇ ਵੀ ਹਾਂ ਯਾਰ ਸਾਰੇ ਦੋਨੇ ਰਲ ਮਿਲ ਕੇ ਬੰਦੇ ਕੰਮ ਕਰ ਰਹੇ ਆ।
ਨਾ ਨਾ ਜੀ, ਜ਼ਰੂਰ ਜੀ, ਜ਼ਰੂਰ ਜੀ।
ਹਾਂ,
ਬਾਕੀ ਕੁਛ ਵੀਰਾਂ ਨੇ ਆਪਾਂ ਨੂੰ ਦੇਖ ਵੀ ਲਿਆ ਹੋਣਾ, ਟਰੱਕ ਵਗੈਰਾ ਵਾਲੇ, ਕਾਰਾਂ ਵਾਲਿਆਂ ਨੇ, ਜਿਨ੍ਹਾਂ ਨੇ ਸਾਨੂੰ ਚਾਹ ਨੂੰ ਵੀ ਕਿਹਾ, ਜਾਂ ਤਾਂ ਮੇਰਾ ਵੀਰ ਜੀ ਕਿਉਂ ਹੀ ਵੀ ਅਸੀਂ ਤੁਹਾਨੂੰ ਗਾਂਹ ਕਿਹਾ, ਅਸੀਂ ਉੱਧਰ ਹੀ ਭੇਜ ਦਈਦੇ ਵੀ ਵੀਰ ਜੀ ਨਹੀਂ।
ਹੂੰ ਹੂੰ
ਕੱਲ੍ਹ ਆਏ ਮਾਤਾ ਜੀ, ਕਹਿੰਦੇ ਬਿਸਕੁਟ ਵਗੈਰਾ ਮਾਈ ਨਹੀਂ ਹੁੰਦੇ, ਇਹ ਅੱਜ ਆਏ ਨਹੀਂ, ਇਹਨਾਂ ਕੋਲ ਹੁੰਦੇ ਆ ਜੀ।
ਹੂੰ
ਇੱਕ ਨਹੀਂ ਇਹ ਤਾਂ ਨਾਲ ਰਲ ਮਿਲ ਕੇ ਪੂਰਾ ਬਾਈ। ਇਹਨਾਂ ਦੇ ਜਿਹੜੇ ਹਸਬੈਂਡ ਆ, ਉਹ ਪੰਜਾਬੀ ਨੇ, ਸਾਡੇ ਨਾਲ ਪੂਰਾ ਪਿਆਰ ਉਹਨਾਂ ਦਾ ਜੀ।
ਹਾਂ ਸਗੋਂ ਹਾਂ ਨਹੀਂ ਬਿਲਕੁਲ ਬਹੁਤ ਵਧੀਆ। ਫਿਰ ਰਲ ਮਿਲ ਕੇ ਆਪਾਂ ਕੰਮ ਕਰਦੇ ਹਾਂ ਤੇ ਰਲ ਮਿਲ ਕੇ ਹੀ ਆਪਾਂ ਅੱਗੇ ਤੁਰਨਾ ਆ, ਠੀਕ ਹੈ ਬਾਈ ਜੀ।
ਹਾਂਜੀ
ਤੇ ਸੋ ਅੱਜ ਤੁਸੀਂ ਇੱਕ ਨਵੀਂ ਆਈਟਮ ਸ਼ੁਰੂ ਕਰਨ ਲੱਗੇ ਸੀਗੇ ਭਾਜੀ, ਸ਼ੁਰੂ ਹੋਈ ਕਿ ਨਹੀਂ ਅਜੇ?
ਹਾਂਜੀ। ਬਸ ਜੀ, ਪ੍ਰਸ਼ਾਦਾ ਰੜਦਾ ਪਿਆ ਜੀ, ਇਹ ਸੰਗਤ ਦੀ ਕਿਰਪਾ ਸਾਰੇ ਜੀ। ਇੱਕ ਹੋਰ ਆਈਟਮ ਤੋਰਨ ਲੱਗਿਆ ਜੀ, ਮੱਕੀ ਦੀ ਰੋਟੀ ਨਾਲ ਮੱਖਣ ਦੀ ਚੂਰੀ, ਦੇਸੀ ਸ਼ੱਕਰ ਪਾ ਕੇ ਜੀ, ਨਾਲ ਦੁੱਧ ਦਾ ਗਲਾਸ ਦਵਾਂਗੇ ਜੀ ਸੌ ਰੁਪਏ ਦੇ ਵਿੱਚ ਜੀ।
ਕੀ ਬਾਤ ਹੈ, ਵਾਹ ਜੀ ਵਾਹ,
ਐਡੇ ਐਡੇ ਲੱਡੂ ਬਣਾ ਕੇ ਦਵਾਂਗੇ ਮੱਖਣ ਦੀ ਚੂਰੀ ਦੇ ਜੀ, ਦੋ ਹੀ।
ਵਾਹ,
ਤੇ ਆਹ ਮੱਖਣ ਤੁਸੀਂ ਆਪ ਦੇ ਲਓ ਜੀ, ਪਹਿਲਾ ਦਿਨ ਇਹ ਲਿਆਂਦਾ ਵਾ ਜੀ, ਪਿਓਰ ਘਰ ਦਾ ਕੱਢਿਆ ਆ, ਖਾਲਸਾ ਡੈਰੀ ਵਾਲਿਆਂ ਤੋਂ ਜੀ, ਲਾਡੋਵਾਲ ਜਿਹੜੇ ਨੂਰਪੁਰ ਵਿੱਚ ਹੰਬੜਾ ਨੂੰ ਜਾਂਦੇ ਉਹਨਾਂ ਤੋਂ ਲੈ ਕੇ ਆਂਦਾ ਜੀ ਪਿਓਰ।
ਹੂੰ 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 ਕੀ ਬਾਤ ਹੈ, ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਹਾਂਜੀ
ਤੇ ਸੋ ਹੁਣ ਆਪਾਂ ਵਾਲੀ ਵੇਟ ਨਹੀਂ ਕਰਨੀ, ਹੁਣ ਆਪਾਂ ਚੂਰੀ ਤਿਆਰ ਕਰੀਏ ਭਾਜੀ।
ਹਾਂਜੀ। ਆ ਕੋਈ
ਹਾਂ, ਤੇ ਆਪਾਂ ਹੁਣ ਚੱਲਦੇ ਹਾਂ ਭੈਣ ਵਾਲੇ ਪਾਸੇ ਨੂੰ। ਤੇ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਭੈਣ ਜੀ ਕਿਵੇਂ, ਪਹਿਲਾਂ ਤਾਂ ਦੱਸੋ ਸਿਹਤਾਂ ਠੀਕ ਆ ਤੇ ਕੰਮ ਕਿਵੇਂ?
ਹਾਂਜੀ ਭਾਜੀ, ਠੀਕ ਹੈ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਸਿੱਧਾ ਠੀਕ ਨੇ ਵੀਰ ਜੀ। ਵੀਰ ਜੀ ਬਸ ਕੰਮ ਬਹੁਤ ਵਧੀਆ, ਤੁਸੀਂ ਵੀਡੀਓ ਪਾਈ ਸੀ, ਬਹੁਤ ਵਧੀਆ, ਬਾਬੇ ਦੀ ਮਿਹਰ ਆ, ਚੱਲੀ ਜਾਂਦਾ ਕੰਮ।
ਨਹੀਂ ਉਹ ਦੇਣ ਚਲੋ ਸਾਡਾ ਤਾਂ ਇੱਕ ਬਹਾਨਾ ਸੀਗਾ, ਬਾਕੀ ਮੇਨ ਤਾਂ ਰੱਬ ਨੇ ਤੁਹਾਨੂੰ ਇੱਕ ਬਰਕਤ ਦੇਣੀ ਸੀਗੀ, ਇੱਕ ਤੁਹਾਨੂੰ ਚੰਗਿਆਈ ਦੇਣੀ ਸੀ, ਹੈਨਾ।
ਹਾਂਜੀ, ਵਾਹਿਗੁਰੂ ਨੇ ਕਿਰ ਹਾਂਜੀ, ਵਾਹਿਗੁਰੂ ਨੇ ਮਿਹਰ ਕੀਤੀ ਹੋਈ ਆ।
ਚਲੋ ਬਹੁਤ ਵਧੀਆ।
ਹਾਂਜੀ
ਅੱਛਾ ਭੈਣ ਜੀ, ਹੁਣ ਤੁਸੀਂ ਮੈਨੂੰ ਜਿਹੜੀ ਤੁਸੀਂ ਅੱਜ ਚੂਰੀ ਸ਼ੁਰੂ ਕੀਤੀ ਹੈ, ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ ਉਹ ਸ਼ੁਰੂ ਕਰੋ, ਦੱਸੋ ਤੇ ਮੈਨੂੰ ਕਿਵੇਂ ਦਾ ਉਹ ਕੀ ਹੈਗਾ ਆ।
ਹਾਂਜੀ ਹਾਂਜੀ ਵੀਰ ਜੀ, ਆਦੇ ਮੱਕੀ ਦੀ ਰੋਟੀ
ਓਕੇ, ਉਹ ਵੀ ਗਰਮ ਗਰਮ।
ਹਾਂਜੀ, ਲਾ ਕੇ ਨਾਲ ਦੀ ਨਾਲ ਗਰਮ ਗਰਮ।
ਕੀ ਬਾਤ ਹੈ। ਕਿਉਂਕਿ ਮੈਂ ਇੱਕ ਰੋਟੀ ਦੀ ਕਟਾ ਰਿਹਾ, ਵੈਸੇ ਦੋ ਚੂਰੀ ਦੋ ਰੋਟੀਆਂ ਦੀ ਭੈਣ ਜੀ ਦਿਆ ਕਰੋਗੇ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਦੋ ਚੂਰ ਰੋਟੀਆਂ ਦਾ ਇੱਕ ਲੱਡੂ।
ਦੋ ਤਿੰਨ ਦੋ ਤਿੰਨ ਰੋਟੀਆਂ ਦੀ ਕਰਕੇ, ਮਤਲਬ ਅਸੀਂ ਇੰਨੇ ਇੰਨੇ ਪਿੰਨੇ ਕਰਕੇ।
ਓਕੇ, ਅੱਛਾ,
ਹਾਂਜੀ, ਚਾਹੇ ਅਸੀਂ ਦੁੱਧ ਨਾਲ ਛਕ ਲਓ, ਚਾਹੇ ਚਾਹ ਨਾਲ ਛਕ ਲਓ, ਨਾਲ ਛਕ ਕੇ ਦਿਆ ਕਰਾਂਗੇ।
ਕੀ ਬਾਤ ਹੈ, ਵਾਹ ਜੀ ਵਾਹ। ਤੇ ਇਹਦੇ ਵਿੱਚ ਕੀ ਕੀ ਐਡ ਕੀ ਕੀ ਕਰੋਗੇ ਭੈਣ ਜੀ ਮੱਕੀ ਦੀ ਰੋਟੀ ਦੇ ਨਾਲ?
ਹਾਂਜੀ ਭਾਜੀ, ਆ ਮੱਖਣ ਐਡ ਕਰਾਂਗੇ।
ਅੱਛਾ,
ਮੱਖਣ ਦੀ ਚੂਰੀ।
ਵਾਹ ਜੀ ਵਾਹ।
ਆਪਣਾ ਸਿਸਟਰ ਕੀ ਹੈ?
ਹਾਂਜੀ।
ਕੀ ਹੈ, ਪਰੌਂਠਾ ਹੈ, ਕੀ ਹੈ?
ਨਹੀਂ, ਮੱਕੀ ਦੀ ਰੋਟੀ ਆ ਵੀਰੇ, ਸਰੋਂ ਸਾਗ।
ਮੱਕੀ ਰੋਟੀ ਹੈ, ਮੱਕੀ ਰੋਟੀ, ਸਰਸੋਂ ਸਾਗ। ਇਹ ਕਿੱਦਾਂ ਪਲੇਟ?
ਅੱਸੀ ਰੁਪਈਏ ਵੀਰੇ।
ਅੱਸੀ ਰੁਪਏ। ਕਿੰਨੀਆਂ ਰੋਟੀਆਂ?
ਅਨਲਿਮਟਿਡ ਆ ਭਾਜੀ ਇੱਕ ਬੰਦੇ ਲਈ।
ਇਹਦੇ ਤੇ।
ਨਹੀਂ ਕਿ ਮਤਲਬ ਆਪਾਂ ਖੜਨੀਆਂ ਨਾ।
ਹਾਂਜੀ
ਹਾਂਜੀ, ਮਤਲਬ ਤਿੰਨ ਕੁ ਰੋਟੀਆਂ ਮਿਲ ਜਾਣ।
ਵੀਰੇ, ਮਾੜੇ ਜਿਹਾ।
ਉਧਰ ਬਾਈ ਹੋਣਾ ਚੱਲ ਜਾਓ। ਹਾਂਜੀ ਭੈਣ ਜੀ, ਮੱਖਣ ਐਡ ਕਰ ਲਿਆ ਆਪਾਂ ਚ।
ਹਾਂਜੀ, ਮੱਖਣ ਐਡ ਕਰ ਲਿਆ। ਹੁਣ ਸ਼ੱਕਰ ਪਾਵਾਂਗੇ ਵੀਰ ਜੀ।
ਓਕੇ, ਅੱਛਾ ਭਾਜੀ, ਜਿਹੜੀ ਚੂਰੀ ਗੁੜ ਦੀ ਵਧੀਆ ਲੱਗਦੀ ਕਿ ਸ਼ੱਕਰ ਦੀ ਵਧੀਆ ਲੱਗਦੀ?
ਨਹੀਂ ਵੀਰ ਜੀ, ਸ਼ੱਕਰ ਦੀ ਵਧੀਆ ਲੱਗਦੀ ਹੈ।
ਸ਼ੱਕਰ ਦੀ ਵਧੀਆ ਲੱਗਦੀ ਹੈ।
ਹਾਂਜੀ।
ਅੱਛਾ, ਸਾਡੇ ਦੁਆਬੇ ਦੇ ਵਿੱਚ ਜ਼ਿਆਦਾਤਰ ਅਸੀਂ ਨਾ ਗੁੜ ਦੀ ਕੁੱਟਦੇ ਹੁੰਦੇ ਆ।
ਨਹੀਂ ਵੀਰ ਜੀ, ਗੁੜ ਦੀ ਵੀ ਸ਼ ਗੁੜ ਦੀ ਵੀ ਵਧੀਆ ਹੁੰਦੀ, ਸ਼ੱਕਰ ਦੀ ਵੀ, ਪਰ ਮੈਂ ਆਪਣੇ ਬੱਚਿਆਂ ਨੂੰ ਸ਼ੱਕਰ ਇਹਦੀ ਸ਼ੱਕਰ ਦੀ ਦਿੰਦੀ ਰਹੀ ਹਾਂ ਲਾ ਕੇ।
ਅੱਛਾ,
ਇਹ ਚੀਜ਼ ਮਤਲਬ ਬਹੁਤ ਵਧੀਆ ਸ਼ੱਕਰ ਦੀ।
ਓਕੇ।
ਹਾਂਜੀ।
ਤੇ ਬਾਕੀ ਇਹ ਮੈਸ਼ ਜਿਹੜੀ ਹੁੰਦੀ ਆ ਨਾ ਚੂਰੀ, ਇਹ ਹੁੰਦੀ ਆ ਹੱਥ ਨਾਲ। ਇਹ ਚਾਹੇ ਆਪਾਂ ਆਪਣੇ ਘਰਾਂ ਦੇ ਵਿੱਚ, ਜਦੋਂ ਆਪਣੇ ਘਰ 'ਚ ਬੇਬੇ ਸਾਡੀ ਕੁੱਟਦੀ ਹੁੰਦੀ ਸੀ, ਉਹ ਵੀ ਹੱਥ ਨਾਲ ਹੀ ਕੁੱਟ ਕੇ ਦਿੰਦੀ ਆ ਸਾਨੂੰ।
ਹਾਂਜੀ।
ਇੱਕ ਪੁਰਾਣੀ ਯਾਦ ਆ ਨਾ ਪਿੰਡਾਂ ਦੇ ਵਿੱਚ ਦੀ, ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਪਤਾ ਵੀ ਚੂਰੀ, ਅਸਲ ਚੂਰੀ ਦਾ ਮਾਇਨੇ ਕੀ ਹੁੰਦੇ ਆ।
ਹਾਂਜੀ ਵੀਰ ਜੀ, ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਤੇ ਤੁਸੀਂ ਵਧੀਆ ਕੰਮ ਕਰ ਰਹੇ ਹੋ ਮੈਂ ਜੀ ਵੀ ਚੂਰੀ, ਕਿਉਂਕਿ ਇੱਕ ਚੀਜ਼ ਲੋਕ ਭੁੱਲ ਚੁੱਕੇ ਸੀ ਇਸ ਚੀਜ਼ ਨੂੰ, ਹਨਾ, ਤੇ ਤੁਸੀਂ ਇੱਕ ਵਾਰੀ ਦੁਬਾਰਾ ਇਹਨੂੰ ਯਾਦ ਕਰਵਾਤਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਵਾਹ ਜੀ ਵਾਹ,
ਇਹ ਵੀਰੇ ਨਾ ਜੀ ਮੱਖਣ ਦੀ ਚੂਰੀ ਹੋ ਗਈ, ਲੱਡੂ ਬਣਾ ਕੇ।
ਕੀ ਬਾਤ ਹੈ ਜੀ। ਆਹ ਦੇਖੋ ਤੁਸੀਂ, ਵਾਹ ਕੀ ਬਾਤ ਹੈ।
ਥੋੜ੍ਹਾ ਮੱਖਣ ਵੱਧ ਪੈ ਗਿਆ, ਉਹਦੇ ਪਿੰਨਾ ਨਹੀਂ ਬਣਨਾ ਹੈਗਾ।
<laughs> ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਇੱਦਾਂ ਦੇ ਦਿਓ, ਮੈਂ ਹੱਥ ਚਮਚ ਨਾਲ ਹੀ ਉਹਨੂੰ ਟੇਸਟ ਕਰ ਲੈਣਾ ਭਾਵੇਂ ਜੀ।
ਹਾਂਜੀ।
ਵਾਹ ਜੀ ਵਾਹ, thank ਯੂ.
ਉਹ ਨਹੀਂ, ਮੱਖਣ ਥੋੜ੍ਹਾ ਵੱਧ।
ਤੇ ਆਹ ਦੇਖ ਸਕਦੇ ਤੁਸੀਂ, ਤੇ ਵਾਹ ਜੀ ਵਾਹ, ਬਹੁਤ ਟੇਸਟੀ ਹੈ। ਤੇ ਆਪਾਂ ਹੁਣ ਇਹਨੂੰ ਟੇਸਟ ਕਰਦੇ ਹਾਂ। ਤੇ ਬਾਈ ਜੀ ਤੁਸੀਂ ਪਲੀਜ਼ ਇਹਨੂੰ ਫੜੋ, ਡਿਊਟੀ ਤੁਹਾਡੀ ਹੈ ਇਹ। ਤੇ ਆਹ ਦੇਖੋ ਜੀ, ਇਹ 'ਚ ਮੱਖਣ, ਮੱਕੀ ਦੀ ਰੋਟੀ ਤੇ ਨਾਲ ਸ਼ੱਕਰ, ਇਹਦੇ ਵਿੱਚ ਇਸ ਤੋਂ ਇਲਾਵਾ ਹੋਰ ਕੁਝ ਨਹੀਂ
ਪੈਕ ਕਰ ਦੋ, ਉਹਦੇ ਵਿੱਚ ਪੈਕ ਕਰਨੀ
ਦੋ ਮਿੰਟ ਰੁਕਿਓ ਵੀਰੇ, ਉਹਨਾਂ ਨੂੰ ਉਹ ਫੋਨ ਉਹਨਾਂ ਬਹਿ ਜਾਓ ਵੀਰੇ।
ਹੈ। ਤੇ ਜਦੋਂ ਤੁਸੀਂ ਇਹਦੇ ਨਾਲ ਇੱਕ ਕੱਪ ਚਾਹ ਦਾ ਜਾਂ ਦੁੱਧ ਪੀਓਗੇ ਨਾ, ਤਾਂ ਵਾਹ ਜੀ ਵਾਹ, ਤੁਹਾਨੂੰ ਕੁਛ ਅੱਗੇ ਪਿੱਛੇ ਹੋਰ ਕੁਝ ਖਾਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਤੇ ਸੋ ਆਪਾਂ ਟੇਸਟ ਕਰੀਏ ਕਰੀ। ਹੂੰ
ਮਿੱਠਾ ਨਾ ਵੱਧ ਹੋਵੇ।
ਕੋਈ ਗੱਲ ਨਹੀਂ ਜੀ।
ਮਹਾਰਾਜ ਦੀ ਕਿਰਪਾ ਨਾਲ।
ਹੁਣ ਇੱਕ ਕੰਮ ਕਰ, ਤੈਨੂੰ ਪਤਾ ਲੱਗੂ ਤਾਂ ਆ ਚਮਚ ਲਾ ਕੇ ਦੇਖ, ਫੇਰ ਤੈਨੂੰ ਪਤਾ ਲੱਗਣਾ।
ਚੱਲੂਗਾ ਕੰਮ। ਹਾਂ, ਸਵਾਦ ਚੈੱਕ ਹੋ ਜਾਊਗਾ।
ਹੁਣ ਕਰ ਚੱਕ ਯਾਰ,
ਕੀ ਬਣਿਆ ਕੀ ਹੈ?
ਹੁਣ ਦੱਸ ਬਾਈ।
ਬਣਿਆ ਕੀ ਹੈ?
ਆ ਜਾ, ਤੈਨੂੰ ਵੀ ਦਿਖਾ ਦਿੰਦੇ ਬਣਿਆ ਕੀ ਆ।
ਅੱਛਾ,
ਲੈ ਆਪਾਂ ਸਾਰਿਆਂ ਨੂੰ ਭਰਾਵਾਂ ਨੂੰ ਚੈੱਕ ਕਰਾ ਦੇਣੀ ਆਪਾਂ
ਚੂਰੀ ਮਤਲਬ।
ਇੱਕ ਮਿੰਟ
ਬਾਈ।
ਬਹੁਤ ਜ਼ਿਆਦਾ ਟੇਸਟ ਖਾਲਸਾ ਜੀ, ਬਹੁਤ ਜ਼ਿਆਦਾ ਟੇਸਟ।
ਬੈਠ ਪੁੱਤ, ਮੈਂ ਲਾ ਕੇ ਦਿੰਨੀ ਯਾਰ, ਮੈਂ ਬੱਚੇ ਦੇ।
ਕਰੋ ਚੈੱਕ ਯਾਰ ਇਹਨੂੰ ਭਾਜੀ।
ਧੰਨਵਾਦ ਵੀਰ ਜੀ।
ਹਾਂਜੀ,
ਬਾਕੀ ਜੀ ਮੂੰਹ ਦੇ ਵਿੱਚ ਨਾਮ ਚੱਲਦਾ ਜੀ, ਉੱਪਰ ਹੁਣ ਟੀਕਾ ਲਾ ਦੇਣਾ ਜੀ ਤੁਸੀਂ।
ਹਾਂਜੀ,
ਇਹ ਖਾਲਸਾ ਜੀ,
ਭਾਜੀ, ਇਹ ਨਿੱਕੇ ਹੁੰਦੇ ਮਾਂ ਪਿਓ ਦੇਸੀ ਘਿਓ ਦੀ ਚੂਰੀ ਦਿੰਦੇ ਨਾ, ਅੱਜ ਉਹ ਚੇਤੇ ਆਈ ਜੇ।
ਓਹ
ਕਸਮ ਲੱਗੇ ਜਦੋਂ, ਚਲੋ ਹੁਣ ਮਾਂ ਪਿਓ ਦੀ ਤਾਂ ਡੈਥ ਹੋ ਗਈ ਹੈ, ਪਰ ਨਿੱਕੇ ਹੁੰਦਿਆਂ ਖਾਂਦੇ ਰਹੇ ਸਕੂਲੇ, ਮਾਤਾ ਦਿੰਦੀ ਰਹੀ ਚੂਰੀ ਖਾ ਕੇ ਜਾਓ।
ਅੱਜ ਮਾਂ ਪਿਓ ਚੇਤੇ ਆ ਗਿਆ ਖਾ ਕੇ, ਬਹੁਤ ਟੇਸਟ ਹੈ ਜੀ।
ਹਾਂ,
ਉਹ ਕੋਈ ਚੂਰੀ ਹੈ ਦੇਸੀ ਘਿਓ ਦੀ ਭਾਈ, ਉਹ ਕੋਈ ਚੂਰੀ ਹੈ ਜੀ।
ਉਹੀ ਯਾਦ ਆ ਗਈ।
ਵਾਕਈ ਬਾਬਾ ਜੀ ਬੜੀ ਤਗੜੀ ਗੱਲ ਜੇ ਬਾਬਾ ਜੀ, ਵਾਕਈ ਹੈਗੇ ਨੇ ਜੀ।
ਕੀ ਬਾਤ ਹੈ।
ਕੋਈ ਨਾ ਵੀਰੇ, ਕੋਈ ਨਾ।
ਆ ਲੈ ਇੱਕ ਚਮਚ ਹੋਰ ਲੈ।
ਇਹ ਘਰ ਦੀ ਚੂਰੀ ਜੇ
ਬਾਬਾ ਕੰਮ 'ਚ ਬਰਕਤਾਂ ਪਾਵੇ ਬਾਬਾ ਜੀ।
ਹੂੰ
ਅੱਜ ਤਾਂ ਘਰ ਦੇ ਚੇਤੇ ਆ ਗਏ, ਦਾਦੀਆਂ ਪੜਦਾਦੇ ਚੇਤੇ ਆ ਗਏ, ਇੰਨਾ ਟੇਸਟ ਵਧੀਆ ਜੀ।
ਸੱਚੀ, ਇਹ ਇਹ ਮਾਂ ਪਿਓ ਵਾਲੀ।
ਵੀਰ ਜੀ ਮਾ ਮਹਾਰਾਜ ਜੀ ਕਹਿੰਦੇ ਆ ਦੇਗ ਪਾਣੀਆਂ ਔਰਤਾਂ
ਸਕੂਲੇ ਜਾਂਦੇ ਸੀ ਤੇ ਮਾਂ ਦਿੰਦੀ ਸੀ ਕਿ ਚੂਰੀ ਲਿਆ, ਮੈਂ ਚੂਰੀ ਦੇਵਾਂ।
ਬਾਈ ਚਮਚ ਰੱਖਿਓ, ਆ ਚਮਚ ਰੱਖਿਓ।
ਧੀਆਂ ਭੈਣਾਂ ਕਰਕੇ ਜਾ ਹਣ।
ਘੱਟ ਤੋਂ ਘੱਟ ਅੱਜ ਅਠਾਈ ਸਾਲ ਉਮਰ ਆ ਮੇਰੀ,
ਠੀਕ ਆ ਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰਾ ਜੀ।
ਤੇ ਮੇਰੀ ਘੱਟ ਤੋਂ ਘੱਟ ਅਠਾਈ ਸਾਲ ਉਮਰ ਹੈ, ਤੇ ਅੱਜ ਮੇਰੇ ਹਿਸਾਬ ਨਾਲ ਛੇਵੀਂ ਕੋਈ ਪੰਦਰਾਂ ਸਾਲ ਬਾਅਦ ਆ ਚੂਰੀ ਖਾਧੀ ਮੈਂ ਅੱਜ।
ਅੱਛਾ, ਪੰਦਰਾਂ ਸਾਲ ਬਾਅਦ,
ਪੰਦਰਾਂ ਸਾਲ ਬਾਅਦ ਆਹ ਚੀਜ਼ ਮੈਨੂੰ ਅੱਜ ਚੂਰੀ ਮਿਲੀ ਜੀ।
ਕੀ ਬਾਤ ਹੈ, ਅੱਜ ਬੇਬੇ ਯਾਦ ਆ ਗਈ ਹੈ।
ਹਾਂ ਬੇਬੇ, ਸੱਚੀ ਗੱਲ, ਮਾਂ ਪਿਓ ਦੀ ਚਲੋ ਡੈਥ ਹੋ ਗਈ, ਪਰ
ਅੱਜ ਮਾਂ ਪਿਓ ਚੇਤੇ ਆ ਗਏ ਇਹ ਖਾ ਕੇ। ਹੁਣ ਮੈਂ ਇੱਥੇ ਰੋਜ਼ ਖਾਣਾ ਆਉਂਗਾ।
ਵਾਹ ਜੀ ਵਾਹ, ਕੀ ਬਾਤ ਹੈ,
ਹਾਂਜੀ, ਮੈਂ ਰੋਜ਼ ਖਾਣਾ ਆਵਾਂਗਾ ਇੱਥੇ।
ਮੈਂ ਕੀ ਤੁਹਾਨੂੰ ਦੱਸਾਂ ਕਿ ਮਾਂ ਵਾਕਈ ਬੜੀ ਤਗੜੀ ਹੈ।
ਬਾਕੀ ਬਹੁਤ ਜ਼ਿਆਦਾ ਟੇਸਟ ਹੈ ਜੀ, ਇੰਨਾ ਜ਼ਿਆਦਾ ਟੇਸਟ ਹੈ ਨਾ ਜੀ।
ਥੋੜਾ ਮਨ ਉਦੋਂ ਲੱਗਾ ਕਿ ਯਾਰ
ਵਾਹਿਗੁਰੂ ਪਰਮਾਤਮਾ ਇਹਨਾਂ ਦੇ ਕੰਮ 'ਚ ਬਰਕਤਾਂ ਪਾਵੇ।
ਕੀ ਬਾਤ ਹੈ।
ਹਾਂਜੀ।
ਵਾਕਈ ਦੇਸੀ ਘਿਓ ਦਾ ਸਵਾਦ ਆ ਭਾਜੀ।
Thank you so much ਭਾਈ। ਤੇ ਸੋ ਆਪਾਂ ਚੂਰੀ ਖਾ ਲਈ। ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਕਈ ਹੁਣ ਹੋਰ ਬੰਦੇ ਨੇ ਵੀ ਨਾਲ ਚੂਰੀ ਚੈੱਕ ਕੀਤੀ ਆ, ਕਹਿੰਦੇ ਵੀ ਮਾਂ ਦੀ ਯਾਦ ਆ ਗਈ।
ਧੰਨਵਾਦ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਵਾਕਈ ਬਹੁਤ ਵਧੀਆ ਭੈਣ ਜੀ, ਤੁਹਾਡਾ ਹੱਥ ਆ, ਤੁਹਾਡੀ ਇੰਨਾ ਵਧੀਆ ਸਵਾਦ ਲੱਗਾ ਨਾ ਚੂਰੀ ਦਾ। ਤੇ ਹੁਣ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਬਾਈ ਕੋਲ ਆ ਕੇ ਚੂਰੀ ਵੀ ਜ਼ਰੂਰ ਟੇਸਟ ਕਰਕੇ ਜਾਇਓ। So thank you so much ਭੈਣ ਜੀ।
ਠੀਕ ਹੈ, ਧੰਨਵਾਦ ਵੀਰ ਜੀ।
ਤੇ ਹਾਂਜੀ, ਤੇ ਖਾਲਸਾ ਜੀ, ਚੂਰੀ ਟੇਸਟ ਕਰ ਲਈ ਭਾਜੀ, ਕਮਾਲ ਦੀ ਚੂਰੀ ਸੀਗੀ, ਬਹੁਤ ਟੇਸਟ, ਮਤਲਬ ਮੱਖਣ ਘਿਓ ਤੇ ਨਾਲ ਸੀ ਸ਼ੱਕਰ।
ਸੱਤ ਵਚਨ ਜੀ। ਧੰਨਵਾਦ ਜੀ। ਜੀ
ਤੇ ਆ ਨਾਲ ਦੋ ਬਾਈ ਖੜੇ ਆ, ਬਾਈ ਹੁਣਾਂ ਨੇ ਕਿਹਾ ਵੀ ਬਾਈ ਵਾਕਈ ਮਾਂ ਦੀ ਯਾਦ ਆ ਗਈ।
ਹਾਂ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿੰਦੇ ਕਿ ਵਾਕਈ ਮਾਂ ਮਾਂ ਪਿਓ ਵਾਲਾ ਚੇਤਾ ਆਇਆ।
ਇਹ ਜੀ ਮਹਾਰਾਜ
ਵਾਕਈ ਬਾਈ ਤੁਸੀਂ ਇੱਕ ਸਾਨੂੰ ਪੁਰਾਣਾ ਪੁਰਾਤਨ ਜਿਹੜਾ ਹੈਗਾ ਆ ਇੱਕ ਖਾਣਾ ਯਾਦ ਕਰਵਾਤਾ, ਜਿਹੜਾ ਅਸੀਂ ਆਪਣੇ ਬੇਬੇ ਦੇ ਹੱਥ 'ਚ ਖਾਂਦੇ ਸੀ।
ਅੱਜ ਕੱਲ ਚੂਰੀ ਕਿੱਥੇ ਮਿਲਦੀ ਜੇ?
ਅੱਛਾ, ਤਾਂ ਇੱਕ ਗੱਲ ਹੋਰ ਅਸੀਂ ਗੱਲ ਕਰਦੀ ਹੈ ਵੀ ਇੱਕ ਬੰਦੇ ਨੇ ਕਮੈਂਟ ਕੀਤਾ ਸੀ ਵੀਡੀਓ ਥੱਲੇ ਵੀ ਨਿਹੰਗ ਸਿੰਘ ਲੜਦੇ ਕਿਸੇ ਦਾ ਹੱਥ ਵੱਢ ਦਿੰਦੇ ਆ। ਬਾਈ ਇਹ ਅੱਜ ਬਾਣਾ ਦੇਖ ਕੇ ਤੁਹਾਨੂੰ ਇਹ ਨਾ ਹੱਥ ਸੋਚੋ ਵੀ ਕਿਸੇ ਦਾ ਹੱਥ ਵੱਢ ਦਿੰਦੇ, ਇਹ ਸੋਚੋ ਵੀ ਇਹ ਬਾਣਾ ਜਿੱਥੇ ਵੀ ਹੋਊਗਾ ਤੁਸੀਂ ਉਸ ਪਾਸੇ ਦੇ ਵਿੱਚ ਸੇਫ ਹੋਵੋਗੇ। ਤੁਸੀਂ ਜਿਹੜੇ ਵੀ ਕੋਈ ਚਾਹੇ ਧੀ ਭੈਣ ਹੋਵੇ, ਚਾਹੇ ਕੋਈ ਬੇਕਸੂਰ ਹੋਵੇ, ਉਹ ਇਸ ਜਗ੍ਹਾ ਦੇ ਉੱਤੇ ਆ ਕੇ ਜਿੱਥੇ ਬਾਣੇ ਵਾਲੇ ਲੋਕ ਨੇ ਉੱਥੇ ਉਹ ਬੰਦਾ ਸੇਫ ਆਪਣੇ ਆਪ ਨੂੰ ਮਹਿਸੂਸ ਕਰੂਗਾ, ਨਾ ਕਿ ਇਹ ਬੰਦੇ ਕਿਸੇ ਨਾਲ ਨਜਾਇਜ਼ ਕਰਦੇ। ਬਾਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਗੁਰਮੁਖ ਆਈ ਗੁਰਮੁਖ ਹਿੰਦੂ ਨੂੰ ਵੀ, ਮੁਸਲਮਾਨ ਨੂੰ ਵੀ, ਈਸਾਈ ਨੂੰ ਵੀ ਇੱਕ ਕਰਕੇ ਜਾਣਦਾ ਜੀ।
ਹੂੰ
ਉਹ ਨਜਾਇਜ਼ ਕਿਸੇ ਨਾਲ ਨਹੀਂ ਧੱਕਾ ਕਰਦਾ।
ਹੂੰ
ਧਰਮ ਕੀ ਹੈ? ਧਰਮ ਹੀ ਇਨਸਾਨੀਅਤ, ਇਮਾਨਦਾਰੀ, ਬਾਕੀ ਸਾਰੀਆਂ ਕੌਮਾਂ ਨੇ ਜੀ। ਇਸ ਕਰਕੇ ਮੇਰਾ ਵੀ ਆਪਸ 'ਚ ਕੋਈ ਲੜੋ ਨਾ। ਹਾਂਜੀ, ਮਹਾਰਾਜ ਜੀ ਨੇ ਇਹ ਵੀ ਕਿਹਾ ਵਾ ਵੀ ਇੱਕ ਗਰਾਂ, ਦੋ ਗਰਾਂ, ਤਿੰਨ ਗਰਾਂ, ਤਿੰਨ ਗਰਾਂ ਮਾਫੀ ਮੰਗੋ ਅਗਲੇ ਤੋਂ ਪਹਿਲਾਂ।
ਹੂੰ
ਪਰ ਜਦੋਂ ਫਿਰ ਕੋਈ ਚੜ੍ਹ ਕੇ ਆਉਂਦਾ ਫਿਰ ਨਹੀਂ, ਪਹਿਲਾਂ ਵਾਰ
ਪਹਿਲ ਨਾ ਕਰੋਗੇ,
ਅੱਛਾ
ਨਹੀਂ ਕਰਨਾ, ਫਿਰ ਲਿਹਾਜ਼ ਨਹੀਂ ਕਰਨਾ ਜੀ। ਪਹਿਲੀ ਗੱਲ ਤਾਂ ਇਹ ਗੁਰੂ ਦੇ ਸਿੱਖ ਦਾ ਐ ਨੀਗਾ ਵੀ।
ਨਾ ਜ਼ੁਲਮ ਕਰੋ ਨਾ ਸਹੋ ਕੇ।
ਅੱਛਾ, ਤੁਸੀਂ ਇੱਕ ਗੱਲ ਹੋਰ ਕਹੀ ਸੀ ਕਿ ਤੁਹਾਡੇ ਕੋਲ ਕੋਈ ਬਾਈ ਆਏ ਸੀ ਜਿਹੜੇ ਤੁਹਾਡੇ ਘਰ ਨੂੰ ਬਣਾਉਣ ਦੀ ਗੱਲ ਕਰਕੇ ਗਏ ਨੇ ਉਹ?
ਹਾਂਜੀ, ਉਹ ਬਲਾਚੌਰ ਤੋਂ ਨਾ ਬੰਗਿਆਂ ਤੋਂ ਸੀਗੇ ਜੀ, ਤੇ ਸਾਨੂੰ ਉਹਨਾਂ ਤੋਂ ਸੁਣ 'ਚ ਵੀ ਇਹ ਆ ਜੀ, ਛੇ ਰੈਸਟੋਰੈਂਟਾਂ ਦੇ ਮਾਲਕ ਸੀਗੇ।
ਅੱਛਾ ਅੱਛਾ
ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਜੀ ਤੁਸੀਂ ਉੱਥੇ ਐਸਟੀਮੇਟ ਲਗਾ ਕੇ ਦੱਸੋ ਵੀ ਉਹ ਕਿੰਨਾ ਵਾ, ਤੇ ਵੀ ਅਸੀਂ ਉਹ ਬਣਾ ਦਿੰਦੇ ਆ।
ਅੱਛਾ। ਹੂੰ
ਪਰ ਉਹ ਵੀਰ ਉਹਨਾਂ ਨੂੰ ਬੇਨਤੀ ਆ, ਵੀਰ ਜੀ ਤੁਸੀਂ ਇੱਕ ਵਾਰ ਆਪ ਆ ਕੇ ਪਹਿਲਾਂ ਗੇੜੀ ਮਾਰ ਜਾਓ, ਫਿਰ ਆਇਓ।
ਹਾਂ, ਪਹਿਲਾਂ ਖਾਣਾ ਟੇਸਟ ਕਰਕੇ ਜਾਓ, ਉਸ ਤੋਂ ਬਾਅਦ ਆਪਾਂ ਦੇਖਾਂਗੇ।
ਹਾਂਜੀ, ਪਹਿਲਾਂ ਖਾਣਾ ਟੇਸਟ ਕਰਕੇ ਜਾਓ ਤੇ ਜੀ।
ਚਲੋ, thank you so much ਜੀ, ਬਹੁਤ ਵਧੀਆ ਬਾਈ ਤੁਹਾਡਾ।
ਹਾਂਜੀ,
ਤੇ ਜਿੱਦਾਂ ਦਾ ਤੁਸੀਂ ਪਹਿਲਾਂ ਰੋਟੀ ਬਣਾਈ ਆ, ਉਦੋਂ ਵਧੀਆ ਤੁਹਾਡਾ ਚੂਰੀ ਆ। ਸੋ ਹੁਣ ਹਾਂਜੀ ਹਾਂਜੀ ਭਾਜੀ, ਇਹੀ ਆ ਜੀ।
ਕਰੇ ਉਹੀ
ਇੱਕ ਹੀ ਫੋਨ ਬੰਦ ਪਿਆ, ਮੈਂ ਵੀਡੀਓ ਦੇ ਵਿੱਚ ਨਾ ਜੀ ਤੁਹਾਨੂੰ ਪਹਿਲਾਂ ਵੀ ਇੱਕ ਨਾ ਜਿਹੜਾ ਵੀਰ ਜੀ ਆਏ ਸੀ ਉਹਨਾਂ ਦੇ ਬੰਦੇ ਦੀ ਫੋਟੋ ਪਾਈ ਸੀ, ਮੋਗੇ ਤੋਂ ਬੰਦਾ ਸੀਗਾ ਜੀ ਉਹ, ਜਿਹਨੇ ਬਵੰਜਾ ਹਜ਼ਾਰ ਰੁਪਇਆ ਸਾਡਾ ਲੈ ਕੇ ਮੁੜ ਕੇ ਨੰਬਰ ਬਲੈਕ ਪਾਤਾ, ਲੁਧਿਆਣੇ ਆਏ ਹੋਏ ਆ ਜੀ।
ਸ਼ੇਅਰ ਕਰ ਦਿੰਦੇ।
ਅੱਛਾ,
ਉਹ ਬੰਦੇ ਦੀ ਫੋਟੋ ਗਾਂਹ ਵੀਡੀਓ ਦੇ ਵਿੱਚ ਅਸੀਂ ਦੁਬਾਰੇ ਪਾਵਾਂਗੇ।
ਕੋਈ ਨਹੀਂ, ਤੁਸੀਂ ਵੀਡੀਓ ਸਾਨੂੰ ਫੋਟੋ ਭੇਜੋ।
ਅਸੀਂ ਉਹ ਬਵੰਜਾ ਦਾ ਬਵੰਜਾ ਹਜ਼ਾਰ ਮਿਲਦਾ, ਅਨਮੋਲ ਕਬੂਤਰ ਨੂੰ ਅਸੀਂ ਉਹ ਦਵਾਂਗੇ ਜੀ ਲਾਈਵ ਵੀਡੀਓ ਦੇ ਵਿੱਚ ਜੀ।
ਚਲੋ ਬਸ ਠੀਕ ਹੈ ਭਾਜੀ, thank you ਭਾਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।